ਸਾਨੂੰ ਸਕੂਲ ਆਫ ਐਮੀਨੈਂਸ ਬਣਾਉਣ ਦਾ ਤਜਰਬਾ ਹੈ।
17 ਫਰਵਰੀ ਅੰਮ੍ਰਿਤਸਰ ਜਲੰਧਰ ਮਾਰਗ ਉੱਤੇ ਸਥਿਤ Manawala ਟੋਲ ਪਲਾਜ਼ਾ Tax ਮੁਕਤ ਹੋਇਆ ਸੀ, ਜੋ ਕਿ ਬੀਤੇ ਦਿਨ ਰਾਤ 12 ਵਜੇ ਤੋਂ ਹੁਣ ਮੁੜ ਸ਼ੁਰੂ ਹੋ ਚੁੱਕਾ ਹੈ ਤੇ ਇਥੋਂ ਲੰਘਣ ਵਾਲੇ ਵਾਹਨ ਚਾਲਕਾਂ ਕੋਲੋਂ ਹੁਣ ਟੋਲ Tax ਵਸੂਲਿਆ ਜਾ ਰਿਹਾ ਹੈ। ਇਸ ਦੇ ਨਾਲ ਹੀ ਅੰਮ੍ਰਿਤਸਰ ਜਲੰਧਰ ਮਾਰਗ ਉੱਤੇ ਬਣੇ ਢਿਲਵਾਂ ਟੋਲ ਪਲਾਜ਼ਾ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ 20 ਫਰਵਰੀ ਤੋਂ Tax ਮੁਕਤ ਕੀਤਾ ਗਿਆ ਸੀ, ਜੋ ਕਿ ਹੁਣ ਤੱਕ Tax ਮੁਕਤ ਹੀ ਚੱਲ ਰਿਹਾ ਹੈ। ਗੱਲਬਾਤ ਕਰਦੇ ਹੋਏ ਢਿਲਵਾਂ ਟੋਲ ਪਲਾਜ਼ਾ ਦੇ ਮੈਨੇਜਰ ਅਮਨਦੀਪ ਸਿੰਘ ਨੇ ਦੱਸਿਆ ਕਿ 20 ਫਰਵਰੀ ਤੋਂ ਉਹਨਾਂ ਦਾ ਟੋਲ ਪਲਾਜ਼ਾ Tax ਮੁਕਤ ਚੱਲ ਰਿਹਾ ਹੈ।
ਮੇਰਾ ਨਾਮ ਅਮਨਦੀਪ ਸਿੰਘ ਹੈ, ਮੈਂ ਟੋਲ ਪਲਾਜ਼ਾ ਮੈਨੇਜਰ ਹਾਂ ਢਿਲਵਾਂ ਟੋਲ ਪਲਾਜ਼ਾ।
ਸਰ, ਕਿੰਨੀ ਤਰੀਕ ਤੋਂ ਬੰਦ ਹੈਗਾ ਟੋਲ ਪਲਾਜ਼ਾ?
ਆਪਣਾ ਟੋਲ ਪਲਾਜ਼ਾ ਸਰ 20 ਤਰੀਕ ਨੂੰ ਬੰਦ ਹੋਇਆ ਸੀ, 20 ਫਰਵਰੀ ਨੂੰ ਬੰਦ ਹੋਇਆ ਸੀ 11 ਵਜੇ ਸਵੇਰੇ, ਤਾਂ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕੀਤਾ ਗਿਆ ਸੀ ਔਰ 22 ਤਰੀਕ ਤੱਕ ਉਹਨਾਂ ਦੀ ਪਹਿਲਾਂ ਕਾਲ ਸੀਗੀ, ਪਰ 22 ਨੂੰ ਜਦੋਂ ਚੰਡੀਗੜ੍ਹ ਮੀਟਿੰਗ ਹੋਈ ਹੈ, ਉਸ ਤੋਂ ਉਪਰੰਤ ਜਿਹੜਾ ਆ ਸ਼ਾਮ ਨੂੰ ਇੱਥੇ ਕਿਸਾਨ ਯੂਨੀਅਨ ਵੱਲੋਂ ਫੈਸਲਾ ਲਿਆ ਗਿਆ ਕਿ ਜੋ ਢਿਲਵਾਂ ਟੋਲ ਪਲਾਜ਼ਾ ਹੈ, ਜਦ ਤੱਕ ਕੇਂਦਰ ਸਰਕਾਰ ਫੈਸਲਾ ਨਹੀਂ ਸੁਣਾਉਂਦੀ, ਉਦੋਂ ਤੱਕ ਜਿਹੜਾ ਆ ਕਿ ਟੋਲ ਪਲਾਜ਼ਾ ਬੰਦ ਰੱਖਿਆ ਜਾਊਗਾ।
ਹੋਰ ਅਨਦਰ ਜਿਹੜੇ ਹੈਗੇ ਕੋਈ ਲਾਗੇ ਚਾਲੂ ਹੈਗਾ ਟੋਲ ਪਲਾਜ਼ਾ?
ਜੀ ਸਰ, ਹਾਂ, ਆਪਣਾ ਜੋ ਲਾਗੇ ਨਿੱਜਰਪੁਰ ਟੋਲ ਪਲਾਜ਼ਾ ਹੈ, ਉਹ ਚਾਲੂ ਹੋ ਗਿਆ ਸੀ ਆਪਣਾ ਕੱਲ 12 ਵਜੇ ਰਾਤੀ ਔਰ ਲਾਡੋਵਾਲ ਟੋਲ ਪਲਾਜ਼ਾ ਜਿਹੜਾ ਅੱਗੇ ਇਸੇ ਆਪਣੀ ਹਾਈਵੇ ਤੇ ਪੈਂਦਾ, ਉਹ ਵੀ ਚਾਲੂ ਹੋ ਗਿਆ।
ਤੁਹਾਡੀ ਲੋਕੇਸ਼ਨ ਕਿਹੜੀ ਪੈਂਦੀ ਹੈ ਵਹੀਕਲ?
ਇਹ ਸਰ ਆਪਣਾ ਡਿਸਟ੍ਰਿਕਟ ਕਪੂਰਥਲਾ ਪੈਂਦਾ ਆ।
ਰੋਡ?
ਰੋਡ ਆਪਣਾ ਜਲੰਧਰ to Amritsar national highway.
Next further ਕੋਈ ਹੈਗੀ ਇਨਫੋਰਮੇਸ਼ਨ, ਕਦੋਂ ਤੱਕ ਇਹ ਸ਼ੁਰੂ ਹੋ ਰਿਹਾ?
ਸਰ, ਅਜੇ ਤੱਕ ਕੋਈ ਐਸੀ ਇਨਫੋਰਮੇਸ਼ਨ ਨਹੀਂ ਹੈ। ਅਜੇ ਤੱਕ ਕਿਸਾਨਾਂ ਵੱਲੋਂ ਕਾਲ ਹੈ ਕਿ ਜਦ ਤੱਕ ਅਗਲੀ ਕੋਈ ਫਰਦਰ ਇਨਫੋਰਮੇਸ਼ਨ, ਕੋਈ ਐਸੀ ਉਹਨਾਂ ਵੱਲੋਂ ਅਨਾਉਂਸਮੈਂਟ ਨਹੀਂ ਕੀਤੀ ਜਾਂਦੀ, ਤਦ ਤੱਕ ਤੁਸੀਂ ਆਪਣਾ ਟੋਲ ਪਲਾਜ਼ਾ ਜੋ ਹੈ ਬੰਦ ਰੱਖੋਗੇ ਔਰ ਉਹਨਾਂ ਦੁਆਰਾ ਜਿਹੜਾ ਟਰਾਲੀ ਵਗੈਰਾ ਦਾ ਵਿੱਚ ਲਗਾਈਆਂ ਹੋਈਆਂ ਨੇ ਲੇਨ ਆਪਣਾ ਏਰੀਆ ਦੇ ਵਿੱਚ, ਔਰ ਇਸ ਕਰਕੇ ਅਸੀਂ ਉਹਨੂੰ ਮਤਲਬ ਨਹੀਂ ਚਲਾ ਸਕਦੇ, ਆਪਰੇਟ ਨਹੀਂ ਕਰ ਪਾ ਰਹੇ।
ਡੇਲੀ ਕਲੈਕਸ਼ਨ ਸਰ ਕਿੰਨੀ ਹੈ?
ਸਰ, ਡੇਲੀ ਕਲੈਕਸ਼ਨ ਹੋਈ ਆਪਣੀ ਇਹਦੀ ਆਪਣਾ 13-14 ਦੇ ਕਰੀਬ ਜਾਰੀ ਹੈ। 13 ਟੂ 15 ਲੱਖ ਦੇ ਵਿੱਚ ਜਿਹੜੀ ਹੈ ਉਹ ਕਲੈਕਸ਼ਨ ਜਾਰੀ ਸੀ।
ਠੀਕ ਹੈ, ਤੇ ਹੁਣ ਕਿੰਨੇ ਦਿਨ ਹੋ ਗਏ ਇਹਨੂੰ ਬੰਦ ਨੂੰ?
ਹੁਣ ਦੇਖੋ ਤੁਸੀਂ, 20 ਤਰੀਕ ਸਵੇਰੇ 11 ਵਜੇ ਤੋਂ ਬੰਦ ਹੈ ਹੁਣ ਤੱਕ।
6 ਦਿਨ ਹੋ ਗਏ।
ਜੀ।
ਤੇ ਇਹਦੇ ਵਿੱਚ ਕਿੰਨਾ ਕੁ ਆਪਾਂ ਲੋਸ ਕਹਿ ਸਕਦੇ ਹਾਂ ਟੋਲ ਦਾ?
ਸਰ, ਲੋਸ ਤਾਂ ਦੇਖੋ ਹੋ ਹੀ ਰਿਹਾ ਹੈ। ਕੰਪਨੀ ਕੋਈ ਵੀ ਟੈਂਡਰ ਲੈਂਦੀ ਹੈ, ਕੋਈ ਵੀ ਪ੍ਰੋਜੈਕਟ ਲੈਂਦੀ ਹੈ, ਉਹ ਪ੍ਰੋਫਿਟ ਦੇ ਲਈ ਲਿਆ ਜਾਂਦਾ ਹੈ ਔਰ ਉਹਦੇ ਚ ਕੀ ਹੈ ਕਿ ਲੋਸਸ ਤਾਂ ਹੁੰਦੇ ਹੀ ਨੇ, ਮਤਲਬ ਸਰਕਾਰ ਨੂੰ ਵੀ ਲੋਸ ਹੁੰਦਾ ਆ, ਗਵਰਨਮੈਂਟ ਨੂੰ, ਔਰ ਉਹਦੇ ਚ ਕੰਪਨੀ ਨੂੰ ਵੀ ਲੋਸ ਹੀ ਹੈ।
ਜਿੱਦਾਂ ਮੰਨੋ ਕਿ ਹੁਣ ਮੈਂ ਇਹਦੀ 6 ਦਿਨਾਂ ਦੇ ਹਿਸਾਬ ਨਾਲ ਆਪਾਂ ਕਹੀਏ, ਕਿੰਨਾ ਕੁ ਲੋਸ ਹੁਣ ਤੱਕ ਹੈ?
ਸਰ, ਤੁਸੀਂ 15 ਲੱਖ ਦੇ ਮਤਲਬ ਅਪਰੋਕਸ ਜੋ ਮੈਂ ਕਿਹਾ ਹੈਗਾ, ਉਸ ਦੇ ਅਕੋਰਡਿੰਗ ਤੁਸੀਂ ਉਹ ਲਗਾ ਲਓ ਤੇ ਉਹਨਾਂ ਲੋਸ ਹੈ।
90 ਕੁ ਲੱਖ।
ਉਹਨਾਂ ਕਿਹਾ ਕਿ ਫਿਲਹਾਲ ਕਿਸਾਨ ਜਥੇਬੰਦੀਆਂ ਵੱਲੋਂ ਢਿਲਵਾਂ ਟੋਲ ਪਲਾਜ਼ਾ ਨੂੰ Tax ਮੁਕਤ ਰੱਖਣ ਲਈ ਕਿਹਾ ਗਿਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਉਹਨਾਂ ਵੱਲੋਂ ਟੋਲ ਨੂੰ ਮੁੜ ਚਾਲੂ ਕਰਨ ਦੀ ਗੱਲ ਕਹੀ ਜਾਏਗੀ, ਤਾਂ ਦੁਬਾਰਾ ਤੋਂ ਇਸ ਟੋਲ ਨੂੰ ਸ਼ੁਰੂ ਕੀਤਾ ਜਾਵੇਗਾ।